Motivation ਯਾਨੀ ਕਿ ਪ੍ਰੇਰਨਾ ਹਰ ਮਨੁੱਖ ਦੇ ਜੀਵਨ ਵਿੱਚ ਬਹੁਤ ਜ਼ਰੂਰੀ ਹੈ। ਜੇਕਰ ਕੋਈ ਮਨੁੱਖ ਆਪਣੇ ਜੀਵਨ ਵਿੱਚ ਕੁਝ ਵੱਡਾ ਹਾਸਲ ਕਰਨ ਲਈ ਕੋਈ ਲਕਸ਼ ਬਣਾਉਂਦਾ ਹੈ, ਤਾਂ ਉਸ ਪਿੱਛੇ ਕੋਈ ਨਾ ਕੋਈ ਪ੍ਰੇਰਨਾ ਜ਼ਰੂਰ ਹੁੰਦੀ ਹੈ। ਜੇਕਰ ਤੁਸੀਂ ਜ਼ਿੰਦਗੀ ਵਿੱਚ ਕੋਈ ਵੱਡਾ ਲਕਸ਼ ਹਾਸਲ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਅੰਦਰ ਇੱਕ ਮੋਟੀਵੇਸ਼ਨ ਜ਼ਰੂਰ ਹੋਣੀ ਚਾਹੀਦੀ ਹੈ। ਮੋਟੀਵੇਸ਼ਨ ਮਨੁੱਖ ਦੇ ਮਨ ਵਿੱਚ ਜਿੱਤਣ ਦੀ ਉਮੀਦ ਨੂੰ ਬਣਾਈ ਰੱਖਦਾ ਹੈ, ਜਿਸ ਕਰਕੇ ਮਨੁੱਖ ਤਮਾਮ ਮੁਸ਼ਕਲਾਂ ਦੇ ਸਾਹਮਣਾ ਕਰਦੇ ਹੋਏ ਬਾਰ-ਬਾਰ ਹਾਰਨ ਤੋਂ ਬਾਅਦ ਵੀ ਹਾਰ ਨਹੀਂ ਮੰਨਦਾ, ਕਿਉਂਕਿ ਮੋਟੀਵੇਸ਼ਨ ਮਨੁੱਖ ਨੂੰ ਖੁਦ ਦੇ ਉੱਪਰ ਵਿਸ਼ਵਾਸ ਕਰਨ ਨੂੰ ਮਜ਼ਬੂਤ ਕਰਦਾ ਹੈ। ਅਤੇ ਇਸ ਪੱਖ ਤੋਂ ਹੀ ਅਸੀਂ ਤੁਹਾਡੇ ਲਈ ਬਹੁਤ ਸਾਰੇ ਮੋਟੀਵੇਸ਼ਨ quotes ਲੈ ਕੇ ਆਏ ਹਾਂ, ਜਿਸ ਨੂੰ ਪੜ੍ਹਨ ਤੋਂ ਬਾਅਦ ਤੁਹਾਡੇ ਅੰਦਰ ਵੱਡੇ ਲਕਸ਼ ਨੂੰ ਪ੍ਰਾਪਤ ਕਰਨ ਦੀ ਹਿੰਮਤ ਹੋਰ ਵੀ ਜਾਗ ਜਾਏਗੀ ਅਤੇ ਤੁਹਾਡੇ ਹੌਸਲੇ ਵੀ ਬੁਲੰਦ ਹੋਣਗੇ। ਆਪਣੀ ਅਸਫਲਤਾ ਤੋਂ ਸਿੱਖ ਕੇ ਸਫਲਤਾ ਲਈ ਬਾਰ-ਬਾਰ ਪ੍ਰਯਾਸ ਕਰਨਾ ਚਾਹੀਦਾ ਹੈ। ਤੁਹਾਡੀ ਮਿਹਨਤ ਅਤੇ ਲਗਨ ਆਉਣ ਵਾਲੇ ਕੱਲ੍ਹ ਦੀ ਸਫਲਤਾ ਦੀ ਬੁਨਿਆਦ ਨੂੰ ਮਜ਼ਬੂਤ ਕਰਦੀ ਹੈ। ਆਪਣੀ ਮੰਜ਼ਿਲ ਤੱਕ ਪੁੱਜਣ ਵਾਸਤੇ ਤੁਸੀਂ ਮੁਸ਼ਕਲਾਂ ਦਾ ਕਦੋਂ ਤੱਕ ਸਾਹਮਣਾ ਕਰ ਸਕਦੇ ਹੋ, ਇਹ ਤੁਹਾਡੇ 'ਤੇ ਨਿਰਭਰ ਕਰਦਾ ਹੈ। ਇਸ ਤਰ੍ਹਾਂ ਹਨੇਰੇ ਕਮਰੇ ਵਿੱਚ ਇੱਕ ਛੋਟਾ ਜਿਹਾ ਦੀਵਾ ਹਨੇਰੇ ਨੂੰ ਖਤਮ ਕਰ ਦਿੰਦਾ ਹੈ, ਇਸੇ ਤਰ੍ਹਾਂ ਮਨ ਦੇ ਹਨੇਰੇ ਕਮਰੇ ਵਿੱਚ ਇੱਕ ਸਕਾਰਾਤਮਕ ਵਿਚਾਰ ਹਜ਼ਾਰਾਂ ਨਕਾਰਾਤਮਕ ਵਿਚਾਰਾਂ ਨੂੰ ਖਤਮ ਕਰ ਦਿੰਦਾ ਹੈ। ਸਮੇਂ ਦੀ ਕੀਮਤ ਉਦੋਂ ਸਮਝ ਆਉਂਦੀ ਹੈ ਜਦੋਂ ਸਮਾਂ ਹੱਥ ਤੋਂ ਨਿਕਲ ਜਾਂਦਾ ਹੈ। ਨਾਕਾਮਯਾਬੀ ਤੇ ਮੁਸ਼ਕਲਾਂ ਤੋਂ ਘਬਰਾ ਕੇ ਬਾਰ-ਬਾਰ ਆਪਣਾ ਲਕਸ਼ ਬਦਲਣ ਵਾਲੇ ਲੋਕ ਕਾਮਯਾਬ ਨਹੀਂ ਹੁੰਦੇ। ਜਿਹੜੇ ਲੋਕ ਸਮਾਂ ਰਹਿੰਦੇ ਕੰਮ ਨਹੀਂ ਕਰਦੇ, ਉਹ ਲੋਕ ਬਾਅਦ ਵਿੱਚ ਬਹੁਤ ਪਛਤਾਉਂਦੇ ਹਨ। ਜਦੋਂ ਤੁਸੀਂ ਹੌਸਲੇ ਨਾਲ ਕਾਮਯਾਬੀ ਦੀ ਉਡਾਨ ਭਰੋਗੇ, ਉਸ ਦਿਨ ਤੁਸੀਂ ਵੀ ਹੋਵੋਗੇ ਅਸਮਾਨ ਦੇ ਬੇਤਾਜ ਬਾਦਸ਼ਾਹ। ਜੇਕਰ ਤੁਸੀਂ ਕਾਮਯਾਬੀ ਦੇ ਰਸਤੇ 'ਤੇ ਹੌਲੀ-ਹੌਲੀ ਚੱਲ ਰਹੇ ਹੋ ਤਾਂ ਪਿੱਛੇ ਰਹਿ ਗਏ ਹੋ, ਤਾਂ ਹੌਸਲਾ ਹਾਰਨ ਦੀ ਜ਼ਰੂਰਤ ਨਹੀਂ, ਕਿਉਂਕਿ ਤੁਸੀਂ ਹਾਲੇ ਵੀ ਉਹਨਾਂ ਹਜ਼ਾਰਾਂ ਲੋਕਾਂ ਤੋਂ ਅੱਗੇ ਹੋ ਜਿਨ੍ਹਾਂ ਨੇ ਹਾਲੇ ਤੱਕ ਕਾਮਯਾਬੀ ਵੱਲ ਇੱਕ ਕਦਮ ਨਹੀਂ ਵਧਾਇਆ। ਰੱਬ ਨੇ ਹਰ ਇਨਸਾਨ ਨੂੰ ਹੀਰੇ ਦੀ ਤਰ੍ਹਾਂ ਤਰਾਸ਼ ਕੇ ਭੇਜਿਆ ਹੈ, ਪਰ ਦੁਨੀਆ ਉਸੇ ਦੀ ਕਦਰ ਕਰਦੀ ਹੈ ਜੋ ਮਿਹਨਤ ਦੀ ਭੱਠੀ ਵਿੱਚ ਤਪ ਕੇ ਨਿਕਲਿਆ ਹੋਵੇ। ਅਸਫਲਤਾ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਅਸਫਲਤਾ ਹੀ ਇੱਕ ਮੌਕਾ ਹੈ ਜੋ ਗਲਤੀ ਨੂੰ ਸੁਧਾਰਨ ਦਾ। ਜੇਕਰ ਜ਼ਿੰਦਗੀ ਵਿੱਚ ਕਦੇ ਹਾਰ ਦਾ ਸਾਹਮਣਾ ਕਰਨਾ ਪਵੇ, ਤਾਂ ਇਹ ਸੋਚ ਕੇ ਨਿਰਾਸ਼ ਨਹੀਂ ਹੋਣਾ ਕਿ ਮੈਂ ਹਾਰ ਗਿਆ, ਕਿਉਂਕਿ ਇਨਸਾਨ ਜ਼ਿੰਦਗੀ ਵਿੱਚ ਤਾਂ ਜਿੱਤ ਹਾਸਲ ਕਰਦਾ ਹੈ ਜਾਂ ਫਿਰ ਹਾਰ ਤੋਂ ਸਿੱਖਿਆ ਹਾਸਲ ਕਰਦਾ ਹੈ। ਇਨਸਾਨ ਦੇ ਹੌਸਲੇ ਜ਼ਿਆਦਾ ਮਜ਼ਬੂਤ ਹੁੰਦਾ ਹੈ ਜੋ ਇਨਸਾਨ ਬਾਰ-ਬਾਰ ਹਾਰਨ ਦੇ ਬਾਵਜੂਦ ਵੀ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਂਦਾ ਹੈ। ਅਸਫਲ ਹੋਣ ਵਾਲਾ ਇਨਸਾਨ ਬਹੁਤ ਕੁਝ ਇੱਦਾਂ ਦਾ ਨਵਾਂ ਸਿੱਖ ਜਾਂਦਾ ਹੈ ਜੋ ਸਫਲ ਹੋਣ ਵਾਲਾ ਇਨਸਾਨ ਕਦੇ ਨਹੀਂ ਨਵਾਂ ਸਿੱਖ ਸਕਦਾ। ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।